Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਹੋਰ ਤੁਸੀਂ ਸਾਰੇ ਕੀ ਕਰਦੇ ਹੋ? ਰੋਟੀ ਪਾਣੀ ਤੁਹਾਡਾ ਬਣ ਗਿਆ? ਤੇ ਨਾ ਮੈਂ ਬਣਾਉਣ ਲੱਗੀ ਹਾਂ ਹੁਣ ਰੋਟੀ, ਦਾਲ ਬਣਾਈ ਸੀ। ਤੇ ਨਾ ਬਸ ਹੁਣ ਡੈਡੀ ਚਾਹ ਚੂਹ ਪੀ ਕੇ ਹਟੇ ਨੇ, ਇਹ ਵੀ ਚਾਹ ਪੀ ਕੇ ਹਟੇ ਨੇ। ਬਸ ਇਹਨਾਂ ਦੀ ਬ੍ਰੇਕਫਾਸਟ ਬਣਾਉਣਾ ਤੇ ਇਹਨਾਂ ਦੇ ਲੰਚ ਪੈਕ ਕਰਨਾ ਔਰ ਬਸ। ਤੇ ਅੱਜ ਦੇਖੋ ਕਿ ਬਾਹਰ ਖੜੇ ਹਾਂ, ਬਾਹਰ ਬਹੁਤ ਠੰਡੀ ਠੰਡੀ ਹਵਾ ਚੱਲ ਰਹੀ ਹੈ, ਅੰਦਰ ਬਹੁਤ ਗਰਮੀ। ਬਾਹਰ ਦਾ ਵਿਊ ਵਗੈਰਾ ਦੇਖੋ ਸਾਰਾ। ਔਰ ਦੇਖੋ ਉੱਥੇ ਨਯਾ ਘਰ ਬਣ ਰਿਹਾ, ਆਪਾਂ ਵੀ ਇੱਦਾਂ ਦਾ ਘਰ ਬਣਾਵਾਂਗੇ ਜੇ ਪੈਸੇ ਹੋ ਗਏ। ਦੇਖੋ, ਹੈ ਨਾ ਸੋਹਣਾ ਬਣਿਆ ਨਾ ਘਰ? ਮੈਨੂੰ ਤਾਂ ਬਹੁਤ ਸੋਹਣਾ ਲੱਗਦਾ ਇੰਨਾ ਲੰਬਾ ਘਰ। ਸਾਡਾ ਵੀ ਇਹੋ ਜਿਹਾ ਹੀ ਬਣੂਗਾ ਜੇ ਤੁਸੀਂ ਸਪੋਰਟ ਕਰੋਗੇ ਸਾਨੂੰ। ਤੇ ਘਰ ਬਹੁਤ ਸੋਹਣਾ ਬਣਿਆ ਉਹਨਾਂ ਦਾ। ਤੇ ਸਾਡੇ ਇੱਥੇ ਦੇਖੋ ਪਿੱਛੇ ਹਾਲੇ ਕੋਈ ਹੈਗਾ ਨਹੀਂ, ਨਹੀਂ ਤਾਂ ਸਾਰੇ ਭੇਡ ਬੱਕਰੀਆਂ ਦੀ ਤਰ੍ਹਾਂ ਸਾਰੇ ਇੱਥੇ ਬਹਿ ਜਾਂਦੇ ਆ।
ਨਿਗਾਹ ਰੱਖਦੇ ਆ, ਪੂਰੀ ਪੂਰੀ ਨਿਗਾਹ ਰੱਖਦੇ ਨੇ।
ਨਿਗਾਹ ਵੀ ਰੱਖਦੇ, ਇੱਕ ਦੂਜੇ ਨਾਲ ਗੱਲਾਂ ਮਾਰਦੇ ਰਹਿਣਗੇ। ਇਹ ਆ ਦੇਖੋ, ਆ ਡੈਡੀ ਦੇ ਕੱਪੜੇ ਟੰਗੇ ਹੋਏ ਆ। ਆ ਸਾਡੇ ਟਾਵਲ ਹੈਗੇ ਇੱਥੇ, ਸਾਡੇ ਬਾਹਰ ਦਾ ਦੇਖ ਲਓ। ਤੇ ਆ ਦੇਖੋ, ਡੈਡੀ ਟੀਵੀ ਦੇਖਦੇ ਨੇ। ਆ ਮੇਰਾ ਘਰ ਵਾਲਾ ਬੈਠਾ ਹੋਇਆ, ਦੇਖੋ, ਦਿਖ ਰਿਹਾ?
Good morning.
Good morning ਕਰਦੇ ਹੋਏ। ਤੇ ਆ ਮੈਂ ਆ, ਤੇ ਮੈਂ ਨਾ ਇਹਦਾ ਬਸ ਬਾਹਰ ਸਾਰਿਆਂ ਦੇ ਵੀਡੀਓ ਬਣਾ ਰਹੀ ਸੀ ਤੇ ਮੈਂ ਸੋਚਿਆ ਥੋੜ੍ਹੀ ਜਿਹੀ ਵੀਡੀਓ ਬਣਾਉਣ ਦੀ ਪ੍ਰੈਕਟਿਸ ਕਰ ਲਾਂ। ਮੇਰਾ ਹੱਥ ਦੁਖਣ ਲੱਗ ਜਾਂਦਾ ਵੀਡੀਓ ਬਣਾਉਂਦੇ ਬਣਾਉਂਦੇ। ਗਾਇਸ, ਹੁਣ ਦੇਖੋ ਮੈਂ ਰੋਟੀ ਪਾਣੀ ਬਣਾ ਕੇ ਚਾਹ ਪੀਣ ਲੱਗੀ ਸੀ, ਥੋੜ੍ਹੀ ਜਿਹੀ ਚਾਹ ਲਿੱਤੀ ਅੱਧਾ ਕੱਪ। ਫਿਰ ਚਾਹ ਚੂਹ ਪੀ ਕੇ ਫਿਰ ਮੈਂ ਹਲੇ ਭਾਂਡੇ ਧੋਣੇ ਆ। ਭਾਂਡੇ ਧੋ ਕੇ ਅੱਜ ਮੈਂ ਥੱਕ ਗਈ ਹਾਂ ਬਹੁਤ ਜ਼ਿਆਦਾ, ਥਕਾਵਟ ਜਿਹੀ ਹੋ ਗਈ ਆ। ਤੇ ਅੱਜ ਨਾ ਜੇ ਮੈਂ ਦੇਖਾਂਗੀ, ਮੈਂ ਬਾਥਰੂਮ ਬੂਥਰੂਮ ਵੀ ਧੋਣੇ ਆ। ਬਾਥਰੂਮ ਬੂਥਰੂਮ ਧੋ ਕੇ, ਨਹਾ ਧੋ ਕੇ ਫਿਰ ਹੋਊਂਗੀ। ਅੱਜ ਸ਼ੁੱਕਰਵਾਰ ਹੈ ਨਾ, ਅੱਜ ਸਿਰ ਵੀ ਧੋਊਂਗੀ ਤਾਂ।
ਕਿਉਂਕਿ ਇੱਥੇ ਨਾ ਕਿਰਾਏ ਦੇ ਉੱਪਰ ਰਹਿੰਦੇ ਹਾਂ ਤੇ ਫਿਰ ਕਿਰਾਏ ਦੇ ਉੱਪਰ ਇਹ ਕਿ ਨੰਬਰ ਆਂਦਾ ਸਭ ਕੁਝ ਤੋਂ ਕੀ ਕਹਿੰਦੇ ਧੋਣਾ।
ਹਾਂ, ਬਾਥਰੂਮ ਧੋਣ ਦਾ। ਹਾਂ, ਬਾਥਰੂਮ ਧੋਣ ਦਾ। ਤੇ ਉਸ ਤੋਂ ਬਾਅਦ ਜੇ ਤੁਸੀਂ ਪੁੱਛਦੇ ਸੀ ਨਾ ਸਾਰੇ ਕਿ ਤੁਸੀਂ ਵੀਡੀਓ ਵਗੈਰਾ ਕਿੱਦਾਂ ਬਣਾਉਂਦੇ ਹੋ, ਤੇ ਜੋ ਟਾਈਟਲ ਵਗੈਰਾ ਹੁੰਦੇ ਆ, ਥੰਬਨੇਲ ਜਾਂ ਕੁਛ ਲਿਖਣਾ ਹੁੰਦਾ, ਤੇ ਮੇਰੇ ਹਸਬੈਂਡ ਹੀ ਸਾਰਾ ਕੁਛ ਕਰਦੇ, ਮੈਨੂੰ ਤਾਂ ਕੁਛ ਨਹੀਂ ਆਉਂਦਾ। ਮੈਨੂੰ ਸਿਰਫ ਵੀਡੀਓ ਬਣਾਉਣਾ ਆਉਂਦਾ, ਉਹਨਾਂ ਨੂੰ ਹੀ ਸਾਰਾ।
ਇਹ ਸਿਰਫ ਕੱਲੀ ਵੀਡੀਓ ਬਣਾਉਂਦੀ ਹੈ ਗੱਲ, ਕੱਲੀ ਥੰਬਨੇਲ, ਟਾਈਟਲ, ਡਿਸਕ੍ਰਿਪਸ਼ਨ, ਜੋ ਵੀ ਕੁਝ ਹੈਗਾ ਉਹ ਸਭ ਕੁਝ ਮੈਂ ਹੀ ਕਰਦਾ। ਜੋ ਵੀ ਕੁਝ ਹੁੰਦਾ, ਜੋ ਵੀ ਕੁਝ ਸਭ ਕੁਝ ਹੁੰਦਾ, ਉਹ ਸਭ ਕੁਝ ਮੈਂ ਕਰਦਾ। ਹੁਣ ਅਦਰਵਾਈਜ਼ ਵਲੌਗ ਦੇ ਉੱਪਰ ਤਾਂ ਉੱਧਰ ਥੰਬਨੇਲ ਚੱਲਦੇ ਨਹੀਂ ਹੈਗੇ। ਥੰਬਨੇਲ ਪਰਫੈਕਟ ਇਹਦੇ ਬਸ ਜਿੰਨੇ ਕਿ ਨਾਰਮਲ ਚੱਲਦੇ ਉੱਧਰ ਹੀ ਬਣਾ ਦੇਈਦਾ।
ਹਾਂ, ਮੇਰੇ ਹਸਬੈਂਡ ਹੀ ਸਾਰਾ ਕੁਝ ਕਰਦੇ ਆ, ਮੈਂ ਸਿਰਫ ਇੱਕ ਵੀਡੀਓ ਬਣਾਉਂਦੀ ਹਾਂ।
ਇਹਦਾ ਸਿਰਫ ਕੰਮ ਹੈ ਇੱਕ ਵੀਡੀਓ ਬਣਾਉਣੀ, ਬਾਕੀ ਸਭ ਕੁਝ ਲਿਖਣਾ ਧਰਨਾ ਸਭ ਮੇਰਾ ਹੀ ਹੈ।
ਸਭ ਮੇਰੇ ਹਸਬੈਂਡ ਕਰਦੇ ਆ।
ਫਿਰ ਵੀ ਮੈਨੂੰ ਮਜ਼ਦੂਰੀ ਨਹੀਂ ਮਿਲਦੀ।
ਮਜ਼ਦੂਰੀ? ਹੁਣ ਤੁਸੀਂ ਤਾਂ ਮਜ਼ਦੂਰੀ ਦੀ ਗੱਲ ਕਰ ਰਹੇ ਹੋ। ਮੈਂ ਸਵੇਰੇ ਉੱਠ ਕੇ ਰੋਟੀ ਬਣਾਉਂਦੀ ਹਾਂ, 6 ਵਜੇ ਉੱਠ ਕੇ ਚਾਹ ਦਿੰਦੀ ਹਾਂ।
ਅੱਛਾ।
ਸ਼ਾਮ ਨੂੰ ਕੰਮ ਤੇ ਆਉਂਦੇ, ਉਦੋਂ ਵੀ ਰੋਟੀ ਪਾਣੀ, ਕਿਸੇ ਚੀਜ਼ ਦੀ ਕਮੀ ਹੁੰਦੀ ਆ?
ਹਾਂ।
ਕਦੇ ਨਹੀਂ ਹੁੰਦੀ। ਤੇ ਇਸ ਤੋਂ ਜ਼ਿਆਦਾ ਮਜਬੂਰੀ ਕੀ ਹੈ? ਮਤਲਬ ਮਜ਼ਦੂਰੀ ਕੀ ਹੈ? ਕੋਈ ਤੁਹਾਡੇ ਲਈ ਇੰਨਾ ਕਰੇ, ਤੁਸੀਂ ਉਹਦੇ ਲਈ ਇੰਨਾ ਤਾਂ ਕਰ ਹੀ ਸਕਦੇ ਹੋ ਨਾ। ਗਾਇਸ, ਆ ਦੇਖੋ, ਅੱਜ ਮੈਂ ਭਿੰਡੀਆਂ ਬਣਾ ਰਹੀ ਹਾਂ। ਦੇਖੋ, ਅੱਧਾ ਕਿਲੋ ਭਿੰਡੀਆਂ ਲੈ ਕੇ ਆਏ ਸੀ ਡੈਡੀ, ਭਿੰਡੀਆਂ ਬਣਾ ਰਹੀ ਹਾਂ। ਤੇ ਬਸ ਆਹ ਦੇਖੋ, ਬਿਸਕਿਟ ਪਏ ਆ ਸਾਡੇ, ਬਿਸਕਿਟ ਲੈ ਕੇ ਆਏ ਸੀ ਡੈਡੀ, ਬਿਸਕਿਟ। ਤੇ ਬਸ, ਤੇ ਹੁਣ ਨਾ ਬਸ ਮੈਂ ਵਲੌਗ ਬਣਾਉਣ ਲੱਗੀ ਸੀ, ਮੈਂ ਕਿਹਾ ਸ਼ਾਮ ਹੋ ਗਈ, ਥੋੜ੍ਹਾ ਜਿਹਾ ਵਲੌਗ ਬਣਾ ਲੈਂਦੀ ਹਾਂ। ਤੇ ਨਾਲ ਮੇਰੇ ਹਸਬੈਂਡ ਆ ਚੁੱਕੇ ਨੇ ਕੰਮ ਤੇ, ਮੈਂ ਦਿਖਾ ਨਹੀਂ ਸਕਦੀ, ਉਹ ਇਹੋ ਜਿਹੀ ਹਾਲਾਤ 'ਚ ਨੇ।
ਜੇ ਦਿਖਾ ਸਕਦੇ ਤੇ ਜੋ ਦਿਖਾਉਂਦੀ। ਤੇ ਪਾਣੀ ਪੂਣੀ ਭਰ ਲਿਆ, ਸਾਰਾ ਕੁਛ ਕਰ ਲਿਆ ਵਾ, ਤੇ ਡੈਡੀ ਨਹਾਣ ਗਏ ਆ। ਤੇ ਡੈਡੀ ਨਹਾਣ ਗਏ ਆ ਤਾਂ ਬਸ ਮੈਂ ਹੁਣ ਚਾਹ ਬਣਾਉਂਗੀ। ਲੋਕ ਨਹਾ ਧੋ ਕੇ ਆ ਜਾਣ, ਚਾਹ ਚੂਹ ਪਿਲਾਉਂਗੀ ਵਿਚਾਰਿਆਂ ਨੂੰ, ਕੰਮ ਕਰਕੇ ਆਏ ਨੇ। ਤੇ
ਚੱਲ, ਅੱਜ ਵੀਰ ਜੀ ਇੰਨੀ ਕੁ ਗਰਮੀ ਆ, ਬਹੁਤ ਜ਼ਿਆਦਾ ਗਰਮੀ ਆ, ਤੇ ਅੱਜ ਇਹ ਬਣਾ ਰਹੀ ਹੈ ਭਿੰਡੀ। ਤੇ ਅੱਜ ਮੈਨੂੰ ਕਹਿੰਦੀ ਕਿ ਵਲੌਗ ਤੁਸੀਂ ਸ਼ੂਟ ਕਰੋ ਜਾਂ ਤੁਸੀਂ ਬੋਲੋ। ਤੇ ਮੈਂ ਇਹਨੂੰ ਕਿੰਨੀ ਵਾਰ ਕਿਹਾ ਕਿ ਵਲੌਗ ਦੇ ਵਿੱਚ ਥੋੜ੍ਹਾ ਜਿਹਾ ਲਾਊਡ ਬੋਲਿਆ ਕਰ, ਬਟ ਇਹ ਕਿ ਥੋੜ੍ਹਾ ਜਿਹਾ ਲਾਊਡ ਬੋਲਦੀ ਨਹੀਂ ਗੀ, ਹਲਕਾ ਜਿਹਾ ਘੱਟ ਬੋਲਦੀ ਆ, ਪਤਾ ਨਹੀਂ ਕਾਹਦੇ ਵਾਸਤੇ। ਤੇ ਹੁਣ ਇਹ ਬਣਾ ਰਹੀ ਹੈ ਭਿੰਡੀ, ਕੜਾਹੀ 'ਚ ਧਰ ਲਿਆ ਸਰ੍ਹੋਂ ਤੇਲ। ਅੱਛਾ, ਮੈਨੂੰ ਇਹ ਦੱਸ ਦਿਓ ਕਿ ਮੇਰੀ ਆਵਾਜ਼ ਕਿਸ ਤਰ੍ਹਾਂ ਦੀ ਆ ਰਹੀ ਵਲੌਗ ਦੇ ਵਿੱਚ। ਤੇ ਆਹ ਦੇਖੋ ਬਾਈ, ਇਹ ਸਾਡਾ ਸਿਲੰਡਰ ਦੇਖੋ, ਦਿਖ ਰਿਹਾ? ਬਸ ਇਹੀ ਸਿਲੰਡਰ ਆ।
ਗਾਇਸ, ਆਹ ਦੇਖੋ, ਪਿਆਜ਼ ਕੱਟਣ ਲੱਗੇ ਭਿੰਡੀ ਵਾਸਤੇ, ਭਿੰਡੀ ਬਣਾਣੀ ਆ। ਤੇ ਅੱਜ ਗਰਮੀ ਮੈਨੂੰ ਬਹੁਤ ਲੱਗੇ, ਘਬਰਾਹਟ ਵੀ ਹੋ ਰਹੀ ਆ, ਤੇ ਪਰ ਕੀ ਕਰੀਏ, ਕੰਮ ਕਾਜ ਤਾਂ ਕਰਨਾ ਹੀ ਹੈ।
ਤੇ ਇੱਕ ਸਾਨੂੰ ਕਹਿੰਦੇ ਸੀ ਕਿ ਤੁਹਾਡੀ ਵੀਡੀਓ ਦੇ ਵਿੱਚ ਨਾ ਸਾਫ਼ ਨਹੀਂ ਆਉਂਦੀ, ਵੀਡੀਓ ਸਾਫ਼ ਨਹੀਂ ਆਉਂਦੀ। ਤੇ ਅੱਜ ਉਹਨਾਂ ਨੂੰ ਪੁੱਛਿਆ ਕਿ ਇਹਦੀ ਭਾਈ ਕਿਵੇਂ ਟਾਰਚ ਟੂਰਚ ਚੱਲਦੀ ਹੈ, ਕੀ ਹਿਸਾਬ ਕਿਤਾਬ ਆ। ਤੇ ਫਿਰ ਉੱਦਾਂ ਕਰਕੇ ਫਿਰ ਟਾਰਚ ਟੂਰਚ ਜਲਾ ਕੇ ਤੇ ਫਿਰ ਹੁਣ ਅੱਜ ਇਹ ਬਣਾ ਰਹੇ ਆ। ਤੇ ਹੁਣ ਦੱਸਿਓ ਵੀਡੀਓ ਦੀ ਕੁਆਲਿਟੀ ਕਿੱਦਾਂ ਦੀ ਆ ਰਹੀ ਆ। ਹਾਂ ਜੋਤੀ। ਤੇ ਇੱਕ ਸਾਨੂੰ ਪੁੱਛਦੇ ਸੀ ਕਿ ਰਸੋਈ ਤੁਹਾਡੀ, ਆਹ ਦੇਖੋ ਰਸੋਈ, ਆਹ ਰਸੋਈ ਆ, ਆਹ ਰਸੋਈ ਇੱਦਾਂ ਹੀ ਆ। ਤੇ ਆਹ ਦੋ ਵਿੱਚ ਮੰਜੇ ਪਏ ਨੇ, ਜੇ ਮਤਲਬ ਕਿ ਹੁਣ ਇੱਥੇ ਜੇ ਸੌਣਾ ਹੁੰਦਾ ਸੋ ਜਾਈਦਾ। ਤੇ ਆਹ ਦੇਖੋ, ਇਹ ਦੇਖੋ ਪਸੀਨਾ ਦੇਖੋ ਇਹਨੂੰ ਕਿੰਨਾ ਆਇਆ ਹੋਇਆ। ਆਇਆ ਨਾ ਪਸੀਨਾ, ਕਿੰਨਾ ਪਸੀਨਾ ਆਇਆ ਇਹਨੂੰ।
ਗਾਇਸ, ਮੈਨੂੰ ਸਾਰੇ ਕਹਿੰਦੇ ਹੋ ਤੁਸੀਂ ਕਿ ਤੁਸੀਂ ਦੋ ਟੀ-ਸ਼ਰਟਾਂ 'ਚ ਹੀ ਕਿਉਂ ਬਣਾਉਂਦੇ ਹੋ? ਭਰਾਵਾ, ਸਾਡੇ ਕੋਲ ਹੈਗੀ ਦੋ ਟੀ-ਸ਼ਰਟਾਂ, ਤਾਂ ਕਰਕੇ ਦੋ ਟੀ-ਸ਼ਰਟਾਂ ਤੇ ਵੀਡੀਓ ਵਗੈਰਾ ਸ਼ੂਟ ਕਰਦੇ ਹਾਂ ਅਸੀਂ, ਕਿਉਂਕਿ ਮੇਰੇ ਕੋਲ ਹੋਰ ਟੀ-ਸ਼ਰਟ ਨਹੀਂ ਹੈਗੀ। ਦੇਖਾਂਗੇ, ਪੈਸੇ ਹੋਣਗੇ ਤਾਂ ਫਿਰ ਲੈ ਕੇ ਆਵਾਂਗੇ, ਹਲੇ ਤਾਂ ਪੈਸੇ ਨਹੀਂ ਹੈਗੇ ਤਾਂ ਹਲੇ ਟੀ-ਸ਼ਰਟਾਂ ਨਹੀਂ ਲੈ ਕੇ ਆਵਾਂਗੇ।
ਪਰ ਮੈਨੂੰ ਤਾਂ ਇਹ ਨਹੀਂ ਸਮਝ, ਦੱਸੋ ਲੋਕਾਂ ਨੂੰ ਕੱਪੜਿਆਂ ਦੇ ਵਿੱਚ ਵੀ ਕੀ ਆ ਕਿ ਕੱਪੜੇ ਇਹਨਾਂ ਕੋਲ ਇਹੀ ਨੇ ਯਾਰ। ਹੁਣ ਜਿਹੜੇ ਕੱਪੜੇ ਹੋਣਗੇ ਉਹਨਾਂ ਕੱਪੜਿਆਂ ਵਿੱਚ ਹੀ ਵੀਰ ਜੀ ਵੀਡੀਓ ਬਣਾਵਾਂਗੇ ਜਾਂ ਜੋ ਵੀ ਕੁਛ ਆ। ਪਰ ਲੋਕ ਕਹਿੰਦੇ ਕਿ ਕੱਪੜੇ ਵਧੀਆ ਨਹੀਂ ਪਾਏ ਤੁਸੀਂ, ਇਹ ਨਹੀਂ ਵਧੀਆ ਕੀਤਾ। ਹੁਣ ਜੀ
ਜਿਹੋ ਜਿਹੇ ਹੈਗੇ ਉਹੋ ਜਿਹੇ ਦਿਖਾਵਾਂਗੇ।
ਹੁਣ ਜੋ ਅਸੀਂ ਹੈਗੇ ਹਾਂ, ਅਸੀਂ ਉਹੀ ਚੀਜ਼ ਦਿਖਾਵਾਂਗੇ। ਹੁਣ ਜੋ ਅਸੀਂ ਹੈ ਹੀ ਨਹੀਂ, ਅਸੀਂ ਉਹ ਕਿੱਥੋਂ ਦਿਖਾ ਦਾਂਗੇ ਤੁਹਾਨੂੰ? ਤੇ
ਕਈ ਕਹਿੰਦੇ ਆ ਕਿ ਤੁਸੀਂ ਮਤਲਬ ਕਿ ਟੀ-ਸ਼ਰਟਾਂ ਵਧੀਆ ਨਹੀਂ ਪਾਉਂਦੇ ਜਾਂ ਫਿਰ ਦੋ ਹੀ ਟੀ-ਸ਼ਰਟਾਂ। ਯਾਰ, ਤੁਹਾਡੇ ਕੋਲ ਕੱਪੜੇ ਆ, ਦੱਸੋ ਹੀ।
ਹੁਣ ਇਹ ਕੱਟ ਰਹੀ ਹੈ ਪਿਆਜ਼। ਪਿਆਜ਼ ਦੇਖੀ, ਟੋਕਰੀ ਦੇਖ ਲਓ ਸਾਡੀ। ਪਰ ਕੀ ਕਰੀਏ, ਬਸ ਜਿੰਨੇ ਅੱਧਾ ਕਿਲੋ, ਕਿਲੋ ਲੈ ਲਈਦੇ, ਗੁਜ਼ਾਰਾ ਕਰ ਲਈਦਾ। ਮਤਲਬ ਕਿ ਜ਼ਿਆਦਾ ਨਹੀਂ, ਮਤਲਬ ਕਿ ਆਪਣਾ ਡੰਗ ਸਾਰੀਦਾ, ਬਸ ਇਹ ਗੱਲ ਇਹ ਆ।
ਆਹ ਦੇਖੋ ਲਸਣ।
ਲਸਣ ਵੀ ਹੁਣ ਕੱਟ ਰਹੀ ਹੈ ਇਹ।
ਸਾਰੇ ਮੈਨੂੰ ਕਹਿੰਦੇ ਕਿ ਤੁਹਾਡੇ ਹਸਬੈਂਡ ਦੀ ਮੈਨੂੰ ਸ਼ਕਲ ਦਿਖਾਓ, ਤੇ ਨਾ ਮੈਂ ਆਪਣੇ ਹਸਬੈਂਡ ਦੀ ਅੱਜ ਤੁਹਾਨੂੰ ਸ਼ਕਲ ਦਿਖਾਊਂਗੀ, ਮੇਰੇ ਹਸਬੈਂਡ ਕਹੇ।
ਨਹੀਂ, ਮੇਰੀ ਸ਼ਕਲ ਨਾ ਦਿਖਾ।
ਕਿਉਂ?
ਸਾਰੇ ਹੁਣ ਉਹ ਕਹਿੰਦੇ ਕਿ ਉਹਨਾਂ ਦੀ ਇਕੱਲੀ ਉਹ ਹਸਬੈਂਡ ਦੀ ਆਵਾਜ਼ ਆਉਂਦੀ ਹੈ, ਬਟ ਉਹਦੀ ਸ਼ਕਲ ਨਹੀਂ, ਉਹਨਾਂ ਦੀ ਸ਼ਕਲ ਦਿਖਾਓ। ਹੁਣ ਮੈਂ ਆਪਣੀ ਸ਼ਕਲ ਕੀ ਦਿਖਾਵਾਂ? ਮੇਰੀ ਸ਼ਕਲ ਇੰਨੀ ਖਾਸ ਹੈ ਨਹੀਂ ਗੀ।
ਚਲੋ ਫਿਰ ਵੀ ਦਿਖਾ ਦਿੰਦਾ ਮੈਂ, ਬਲਕਿ ਕਿਹੋ ਜਿਹਾ ਵਾ, ਇੰਨਾ ਖਾਸ ਨਹੀਂ ਹੈਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਮੈਂ ਕਿਹੋ ਜਿਹਾ ਵਾ। ਜੇ ਬੁਰਾ ਵਾ ਬੁਰਾ ਸਹੀ, ਜੇ ਚੰਗਾ ਚੰਗਾ ਸਹੀ।
ਭਾਲੂ ਵਰਗੇ।
<laughs> ਕਿੱਦਾਂ ਦੇ ਆ? ਕਿੱਦਾਂ ਦੇ ਆ?
ਭਾਲੂ ਵਰਗੇ।
ਮੈਂ ਭਾਲੂ ਲੱਗਦਾ? ਪਾਗਲ ਹੋ ਗਈ ਆਂ ਤੂੰ? ਇਹ ਮੈਨੂੰ ਭਾਲੂ ਹੀ ਦੱਸਦੀ ਆ ਯਾਰ।
ਹੁਣ ਦੇਖੋ ਭਿੰਡੀਆਂ ਬਣਾਉਣ ਲੱਗੀ। ਹੁਣ ਮੈਂ ਭਿੰਡੀ 'ਚ ਲਸਣ ਕੱਟਿਆ, ਥੋੜਾ ਜਿਹਾ ਪਿਆਜ਼, ਮੋਟਾ ਮੋਟਾ ਪਿਆਜ਼ ਇੱਦਾਂ। ਆਹ ਭਿੰਡੀ ਕੱਟੀ ਪਈ। ਅਸੀਂ ਤਾਂ ਮੋਟਾ ਮੋਟਾ ਪਿਆਜ਼ ਜ਼ਿਆਦਾ ਪਾਉਂਦੇ ਆ ਥੋੜਾ ਭਿੰਡੀ 'ਚ। ਅਸੀਂ ਇੱਦਾਂ ਬਣਾਉਂਦੇ ਹਾਂ। ਪਿੱਛੇ ਹੋ ਜਾ। ਭਿੰਡੀ ਇੱਦਾਂ ਅਸੀਂ ਬਣਾਉਂਦੇ ਹਾਂ ਤੇ ਨਾਲ ਮੋਟਾ ਮੋਟਾ ਪਿਆਜ਼ ਕੱਟ ਕੇ, ਆ ਦੇਖੋ, ਉਸ ਤੋਂ ਬਾਅਦ ਪਿਆਜ਼ ਭੁੰਨ ਜੂਗਾ, ਫਿਰ ਇਹਦੇ ਵਿੱਚ ਭਿੰਡੀਆਂ ਪਾਵਾਂਗੇ, ਫਿਰ ਮਸਾਲਾ। ਤੁਸੀਂ ਕੀ ਕੀ ਪਾਣਾ? ਟਮਾਟਰ ਟਮੂਟਰ ਕਈ ਪਾਉਂਦੇ ਆ, ਅਸੀਂ ਤਾਂ ਨਹੀਂ ਪਾਉਂਦੇ ਟਮਾਟਰ, ਕਿਉਂਕਿ ਉਹ ਲਿੱਸੀ ਲਿੱਸੀ ਜਿਹੀ ਹੋ ਜਾਂਦੀ, ਸਵਾਦ ਨਹੀਂ ਲੱਗਦੀ, ਤਾਂ ਕਰਕੇ ਅਸੀਂ ਟਮਾਟਰ ਟਮੂਟਰ ਘੱਟ।
ਪਰ ਇੱਕ ਗੱਲ ਆ ਗਾਇਜ਼, ਮਤਲਬ ਕਿ ਇਹਦੇ ਹੱਥ ਦੀ ਤੁਸੀਂ ਸਬਜ਼ੀ ਖਾ ਕੇ ਦੇਖਿਓ ਵਾਕਈ। ਪਰ ਇਹ ਹੈ ਕਿ ਸਬਜ਼ੀ ਬਣਾਉਂਦੀ ਬਹੁਤ ਸਵਾਦ ਆ ਇਹ ਬਈ, ਸਾਨੂੰ ਤਾਂ ਬਹੁਤ ਸਵਾਦ ਲੱਗਦੀ ਇਹਦੇ ਹੱਥ ਦੀ ਸਬਜ਼ੀ।
ਮੇਰੇ ਹਸਬੰਡ ਨੂੰ ਬਹੁਤ ਸਵਾਦ ਲੱਗਦੀ ਮੇਰੇ ਹੱਥ ਦੀ।
ਇਹਦੇ ਹੱਥ ਦੇ ਸੁੱਕੇ ਆਲੂ ਖਾ ਕੇ ਦੇਖਿਓ, ਓਏ ਹੋਏ ਹੋਏ ਹੋਏ।
ਖੈਰ ਕਿ ਮੈਂ ਆਪਣੀ ਮੰਮੀ ਘਰੇ ਕਦੇ ਕੋਈ ਮਤਲਬ ਕੰਮ ਆਂਦਾ ਵਾ, ਪਰ ਕਦੇ ਰੋਟੀ ਪਾਣੀ ਨਹੀਂ ਬਣਾਇਆ ਅੱਜ ਤੱਕ। ਇੱਥੇ ਆ ਕੇ ਜੋ ਵੀ ਕੀਤਾ, ਇੱਥੇ ਆ ਕੇ ਕੀਤਾ ਵਾ।
ਪਰ ਇਹ ਕਿ ਸਬਜ਼ੀ ਰੋਟੀ ਬਹੁਤ ਸਵਾਦ ਬਣਾਉਂਦੀ ਹੈ, ਬਹੁਤ ਸਵਾਦ।
ਗਾਇਸ, ਅਸੀਂ ਨਾ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ, ਕਿਉਂਕਿ ਉਹ ਨਾਲ ਵਾਲੇ ਭਾਜੀ ਆਏ ਸੀ ਜਿਨ੍ਹਾਂ ਦਾ ਫੋਨ ਸੀਗਾ, ਉਹ ਕਹਿੰਦੇ ਤੁਸੀਂ ਨਾ ਰੋਜ਼ ਰੋਜ਼ ਫੋਨ ਨਾ ਲੈ ਕੇ ਜਾਇਆ ਕਰੋ, ਸਾਨੂੰ ਵੀ ਕੰਮ ਕਾਜ ਹੁੰਦਾ ਵਾ, ਤਾਂ ਫੋਨ ਨਾ ਲੈ ਕੇ ਜਾਇਆ ਕਰੋ। ਤਾਂ ਉਹਨਾਂ ਨੇ ਮਨਾ ਕਰਤੀ ਆ ਫੋਨ ਲੈ ਜਾਣ ਲਈ। ਤਾਂ ਹੁਣ ਨਾ ਅਸੀਂ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਆ। ਜੇ ਸਾਡੀ ਵੀਡੀਓ ਚੰਗੀ ਲੱਗੇ, ਵਧੀਆ ਲੱਗੇ, please like, comment, subscribe, share ਜ਼ਰੂਰ ਕਰਿਓ। ਤੇ ਦੇਖੋ ਮੈਂ ਭਿੰਡੀ ਬਣਾਉਣ ਲੱਗੀ ਆ। ਤੇ
ਉਹ ਹੁਣ ਆਏ ਸੀਗੇ, ਫੋਨ ਮੰਗਣ ਆਏ ਸੀਗੇ ਕਿ ਕਹਿੰਦੇ ਕਿ ਫੋਨ ਦੇ ਦਿਓ। ਮਤਲਬ ਕਿ ਜਿਹੜੀ ਵੀਡੀਓ ਬਣਾਉਣੀ ਹੁੰਦੀ ਇਕੱਠੀ ਬਣਾ ਲਿਆ ਕਰੋ। ਮਤਲਬ ਕਿ ਗੱਲ ਇਹ ਕਿ ਰੋਜ਼ ਰੋਜ਼ ਨਾ ਲੈ ਕੇ ਜਾਇਆ ਕਰੋ।
ਹਾਂ, ਅਸੀਂ ਫਿਰ
ਹੁਣ ਰੋਜ਼ ਰੋਜ਼ ਸਾਨੂੰ ਹੁਣ ਜਿੱਦਾਂ ਦਾ ਟਾਈਮ ਆਉਂਦਾ ਸੀ ਉੱਦਾਂ ਲੈ ਜਾਂਦੇ ਆ। ਅਗਲੇ ਨੂੰ ਉਹ ਵੀ ਨਹੀਂ ਜਰਦਾ ਕਿ ਇੱਕ ਦਸ ਫੋਨ ਹੀ ਹੈ, ਦਸ ਹੋਰ ਅਸੀਂ ਇਹਦੇ ਵਿੱਚ ਕੁਝ ਖਾ ਕੇ ਤਾਂ ਨਹੀਂ ਦੇਣਾ।
ਉਹ ਵੀ ਅਸੀਂ 10-15 ਮਿੰਟ ਲਈ ਲੈ ਆਉਂਦੇ ਹਾਂ ਬਸ।
ਜ਼ਿਆਦਾ 10-15 ਮਿੰਟ ਨਹੀਂ, ਅੱਧੇ ਘੰਟੇ ਲਈ ਫੋਨ ਲੈ ਕੇ ਆਉਂਦੇ ਹਾਂ ਬਸ ਅਸੀਂ, ਜ਼ਿਆਦਾ ਨਹੀਂ। ਜਿਹਦੇ ਵਿੱਚ ਇਹ ਕਿ ਬਸ ਐਡਿਟ ਉਡਿਟ ਤਾਂ ਬਸ ਇਹੋ ਜਿਹੀ ਹੁੰਦੀ ਜਿਹੀ ਜਿਹੀ ਹੁੰਦੀ ਆ ਤੇ ਬਸ ਲਾ ਦਈਦੀ ਆ ਫਟਾਫਟ। ਪਰ ਕਹਿੰਦੇ ਕਿ ਬਗਾਨੀ ਬਗਾਨੀ ਚੀਜ਼ ਹੁੰਦੀ ਆ, ਆਪਣੀ ਆਪਣੀ ਹੁੰਦੀ ਆ। ਤੇ ਬਸ ਗਾਇਜ਼, ਅੱਜ ਦਾ ਵਲੌਗ ਇੱਥੇ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ, like, comment, share, channel subscribe ਕਰ ਲਿਓ। ਅੱਜ ਮੇਰੀ ਆਵਾਜ਼ ਜ਼ਿਆਦਾ ਆਈ ਹੋਣੀ ਆ, ਤੁਸੀਂ ਵੀ ਕਹਿੰਦੇ ਹੋਣੇ ਕਿ ਅੱਜ ਮੈਂ ਜ਼ਿਆਦਾ ਬੋਲ ਰਿਹਾ।
ਕਿਉਂਕਿ ਅੱਜ ਮੇਰੀ ਤਬੀਅਤ ਠੀਕ ਨਹੀਂ ਥੋੜੀ ਸੀ ਤੇ ਮੈਂ ਰੋਟੀ
ਅੱਜ ਥੋੜੀ ਜਿਹੀ ਲੂਜ਼ ਹੈ ਤੇ ਇਸ ਕਰਕੇ ਮੈਂ ਥੋੜਾ ਜ਼ਿਆਦਾ ਬੋਲ ਰਿਹਾ। Take care, bye bye.
Okay, bye.